ਪੰਜਾਬ ਦੇ ਵਿੱਚ ਹਾਈਬ੍ਰਿਡ ਕਿਸਮਾਂ ਜਾਂ ਪੂਸਾ ਦੀਆਂ ਕਿਸਮਾਂ ਹੈਗੀਆਂ ਨੇ ਜਿਹੜੀਆਂ, ਜਿਹਦੇ ਵਿੱਚ ਪੀਲੀ ਪੂਸਾ, ਪੂਸਾ44, ਡੋਗਰ ਪੂਸਾ ਆਉਂਦੀ ਹੈਗੀ ਆ, ਇਹ ਪੰਜਾਬ ਦੇ ਵਿੱਚ ਜਿਹੜੀਆਂ ਬੈਨ ਕੀਤੀਆਂ ਗਈਆਂ ਨੇ ਤੇ ਨਾਲ ਦੀ ਨਾਲ ਹਾਈਬ੍ਰਿਡ ਕਿਸਮਾਂ ਵੀ ਬੈਨ ਕੀਤੀਆਂ ਹੋਈਆਂ ਹੈਗੀਆਂ ਨੇ। ਪੰਜਾਬ ਹਰਿਆਣਾ ਹਾਈ ਕੋਰਟ ਨੇ ਕੀ ਫੈਸਲਾ ਸੁਣਾਇਆ ਹੈਗਾ, ਉਹਦੇ ਬਾਰੇ ਵੀ ਗੱਲਬਾਤ ਕਰਨੀ ਹੈਗੀ ਆ ਤੇ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ, ਕਿਉਂਕਿ ਪੰਜਾਬ ਸਰਕਾਰ ਦਾ ਕਹਿਣਾ ਹੈਗਾ ਵੀ ਜਿਹੜੀ ਪੂਸਾ ਕਿਸਮ ਹੈਗੀ ਆ, ਚਾਹੇ 44 ਹੈ, ਚਾਹੇ ਪੀਲੀ ਪੂਸਾ, ਚਾਹੇ ਭੂਰੀ ਪੂਸਾ ਹੈ ਨਾ, ਕਹਿੰਦੇ ਇਹ ਸਮਾਂ ਜ਼ਿਆਦਾ ਲੈਂਦੀ ਹੈ, ਪਾਣੀ ਜ਼ਿਆਦਾ ਲੈਂਦੀ ਆ ਤੇ ਬਿਮਾਰੀਆਂ ਜ਼ਿਆਦਾ ਪੈਂਦੀਆਂ ਨੇ। ਤੇ ਕਿਸਾਨਾਂ ਦਾ ਕਹਿਣਾ ਇਹ ਵੀ ਹੈਗਾ ਤੇ ਮਾਹਰਾਂ ਦਾ ਵੀ ਕਹਿਣਾ ਇਹੀ ਹੈਗਾ ਵੀ ਇਹਦੇ ਮੁਕਾਬਲੇ ਦੀ ਪੰਜਾਬ ਦੇ ਵਿੱਚ ਜਿਸ ਬੀਜ ਨੂੰ ਪਰਮਿਸ਼ਨ ਹੈਗੀ ਆ, ਉਹਦੇ ਵਿੱਚ ਆਉਂਦਾ ਮੁੱਛਲ 1401, 1886, ਠੀਕ ਹੈ, ਇਹ ਕਿਸਮਾਂ ਜ਼ਿਆਦਾ ਦਿਨ ਲੈਂਦੀਆਂ ਨੇ, ਜਿਨ੍ਹਾਂ ਨੂੰ ਆਪਾਂ ਬਾਸਮਤੀ ਕਹਿੰਦੇ ਹੈਗੇ ਆ, ਲੌਂਗ ਟਾਈਮ ਦੀ ਬਾਸਮਤੀ। ਮੁੱਛਲ 1401 ਕਹਿੰਦੇ ਇਹ ਵੀ ਸਮਾਂ ਜ਼ਿਆਦਾ ਲੈਂਦੀ ਹੈ, ਪਾਣੀ ਵੀ ਜ਼ਿਆਦਾ ਲੈਂਦੀ ਹੈ ਤੇ ਬਿਮਾਰੀਆਂ ਵੀ ਜ਼ਿਆਦਾ ਪੈਂਦੀਆਂ ਨੇ। ਪਰ ਕਾਰਨ ਸਰਕਾਰ ਕੋਲੇ ਅਸਲੀ ਕਾਰਨ ਹੀ ਨਹੀਂ ਹੈਗਾ ਵੀ ਇਹਨਾਂ ਕਿਸਮਾਂ ਨੂੰ ਬੰਦ ਕਿਉਂ ਕੀਤਾ ਗਿਆ, ਕਿਉਂਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪੰਜਾਬ ਦੇ ਕਿਸਾਨਾਂ ਨੇ ਤੇ ਦੁਕਾਨਾਂ ਵਾਲਿਆਂ ਨੇ, ਕੰਪਨੀ ਵਾਲਿਆਂ ਨੇ ਰਲ ਕੇ ਜਿਹੜਾ ਆਪਦੀ ਮੰਗ ਰੱਖੀ ਹੈਗੀ ਆ ਵੀ ਕੰਪਨੀਆਂ, ਦੁਕਾਨਦਾਰ ਇਹ ਕਹਿੰਦੇ ਆ ਵੀ ਕੰਪਨੀਆਂ ਨੂੰ ਅਸੀਂ 2-2, 3-3 ਮਹੀਨੇ ਪਹਿਲਾਂ ਹਾਈਬ੍ਰਿਡ ਕਿਸਮਾਂ ਦਾ ਆਰਡਰ ਦਿੱਤਾ ਹੈਗਾ, ਅਸੀਂ ਐਡਵਾਂਸ ਪੇਮੈਂਟ ਦਿੱਤੀ ਹੈਗੀ ਆ ਤੇ 1 ਮਈ ਕੋਲ ਆਉਣ ਵਾਲੀ ਆ, ਲਾਸਟ ਹਫਤਾ ਜਿਹੜਾ ਅਪ੍ਰੈਲ ਦਾ ਚੱਲ ਪਿਆ ਹੈਗਾ ਤੇ ਕਿਸਾਨ ਮਈ ਦੇ ਵਿੱਚ ਪਨੀਰੀ ਬੀਜਣੀ ਸਟਾਰਟ ਕਰਦੇ ਹੈਗੇ, ਕਿਉਂਕਿ ਕਿਤੇ 1 ਜੂਨ ਝੋਨੇ ਦੀ ਹੈਗੀ ਆ, ਕਿਤੇ 9 ਜੂਨ ਝੋਨੇ ਦੀ ਹੈਗੀ ਆ, ਅਲੱਗ-ਅਲੱਗ ਮੰਨ ਕੇ ਚਲੋ ਜੂਨ ਦੇ ਦੂਜੇ ਹਫਤੇ ਤੱਕ ਜਿਹੜੀਆਂ ਝੋਨੇ ਦੀਆਂ ਡੇਟਾਂ ਆਈਆਂ ਹੈਗੀਆਂ ਨੇ, ਕਿਤੇ 7 ਜੂਨ ਹੈ, ਕਿਤੇ 9 ਜੂਨ ਹੈ, ਕਿਤੇ 1 ਜੂਨ ਵੀ ਹੈਗੀ ਆ। ਤੇ ਸਰਕਾਰ ਨੇ ਕਿਸਾਨਾਂ ਨੂੰ ਭੱਬਲ ਭੂਸੇ ਦੇ ਵਿੱਚ ਪਾਤਾ। ਕਿੱਥੇ ਤਾਂ ਸਰਕਾਰ ਨੇ ਜਿਹੜਾ ਝੋਨਾ ਲਵਾਉਣ ਦੀ ਤਰੀਕ, ਜੇ ਇੰਨਾ ਹੀ ਡਰ ਸੀਗਾ ਵੀ ਪਾਣੀ ਖਪਤ ਜ਼ਿਆਦਾ ਹੁੰਦਾ ਹੈਗਾ, ਸਮਾਂ ਜ਼ਿਆਦਾ ਖਪਤ ਹੁੰਦਾ ਹੈਗਾ, ਬਿਮਾਰੀਆਂ ਜ਼ਿਆਦਾ ਪੈਂਦੀਆਂ ਹੈਗੀਆਂ ਨੇ, ਤਾਂ 25-30 ਜੂਨ ਕਿਉਂ ਝੋਨੇ ਦੀ ਨਹੀਂ ਦਿੱਤੀ? ਕਿਤੇ 1 ਜੂਨ ਕਰਤੀ, ਕਿਤੇ 7 ਜੂਨ, ਕਿਤੇ 9 ਜੂਨ ਕਰਤੀ। ਤੇ ਹਾਈ ਕੋਰਟ ਦੇ ਵਿੱਚ ਕੁਲਦੀਪ ਜਸਟਿਸ ਸਿੰਘ ਜੀ ਨੇ ਸਵਾਲ ਪੁੱਛਿਆ ਕਿ ਸਰਕਾਰ ਦੇ ਕੋਲੇ ਕੋਈ ਜਿਹੜਾ ਅਥਾਰਟੀ ਲਾ ਲਓ ਜਾਂ ਕੋਈ ਅਸਲੀ ਕਾਰਨ ਹੈ ਵੀ ਕਿਹੜੇ ਕਾਰਨਾਂ ਕਰਕੇ ਹਾਈਬ੍ਰਿਡ ਕਿਸਮਾਂ ਬੈਨ ਹੋ ਰਹੀਆਂ ਨੇ, ਕਿਹੜੇ ਕਾਰਨਾਂ ਕਰਕੇ ਪੂਸਾ ਵਰਗੀਆਂ ਕਿਸਮਾਂ ਬੈਨ ਹੋ ਰਹੀਆਂ ਨੇ, ਕਿਉਂਕਿ ਖਾਸ ਕਰ ਮਾਲਵਾ ਬੈਲਟ ਦੇ ਲਈ ਜ਼ਰੂਰੀ ਹੈਗਾ ਵੀ ਇਸ ਜਿਹੜੀ ਬੈਲਟ ਨਰਮੇ ਦੇ ਹੇਠ ਆਈ ਹੈਗੀ ਆ, ਕਿਉਂਕਿ ਮੂੰਗੀ ਵੀ ਘੱਟ ਕਾਮਯਾਬ ਹੋ ਰਹੀ ਹੈ ਉੱਥੇ, ਕਾਟਨ ਕਿਸਾਨ ਜਿਹੜੇ ਆ ਉੱਥੇ ਘੱਟ ਮੰਨ ਲਓ ਕਾਮਯਾਬ ਕਰ ਰਹੇ ਹੈਗੇ ਆ। ਤੇ ਉਹਦੇ ਸੰਬੰਧਿਤ ਕਿਸਾਨ ਭਰਾਵਾਂ ਦਾ ਇਹੀ ਸਵਾਲ ਹੈਗਾ ਵੀ ਸਾਡੇ ਲਈ ਜਿਹੜੀਆਂ ਹਾਈਬ੍ਰਿਡ ਕਿਸਮਾਂ ਨੇ, ਸੀਮਿਤ ਕਿਸਮਾਂ ਨੇ, ਉਹਨਾਂ ਨੂੰ ਜਿਹੜਾ ਪੰਜਾਬ ਦੇ ਵਿੱਚ ਪਰਮਿਸ਼ਨ ਦਿੱਤੀ ਜਾਵੇ। ਤੇ ਦੂਸਰੀ ਗੱਲ, ਪੰਜਾਬ ਹਰਿਆਣਾ ਹਾਈ ਕੋਰਟ ਨੇ 2 ਮਈ ਤੱਕ ਇਸ ਜਿਹੜਾ ਮਾਮਲੇ ਨੂੰ ਜਿਹੜਾ ਪੈਂਡਿੰਗ ਰੱਖਿਆ ਹੈਗਾ ਤੇ ਵੀ 2 ਮਈ ਤੱਕ ਇਹਦੀ ਸੁਣਵਾਈ ਹੋ ਜਾਵੇਗੀ। ਹਾਂ ਦੇ ਵਿੱਚ ਆਉਂਦੀ ਹੈਗੀ ਆ, ਨਾ ਦੇ ਵਿੱਚ ਆਉਂਦੀ ਹੈਗੀ ਆ। ਮੈਂ ਕਿਸਾਨਾਂ ਨੂੰ ਬੇਨਤੀ ਹੀ ਕਰਦਾ ਵੀ 2 ਮਈ ਤੱਕ ਤੁਸੀਂ ਵੇਟ ਕਰ ਲਓ। ਹੋ ਸਕਦਾ ਤੁਹਾਨੂੰ ਪੀਲੀ ਪੂਸਾ ਜਾਂ ਤੁਹਾਨੂੰ ਜਿਹੜੀ ਹਾਈਬ੍ਰਿਡ ਕਿਸਮਾਂ ਹੈਗੀਆਂ ਨੇ, ਇਹਨਾਂ ਦੀ ਜਿਹੜਾ ਕੋਈ ਪੁਖਤਾ ਪ੍ਰਬੰਧ ਹੋ ਜੇ ਜਾਂ ਹਾਈਬ੍ਰਿਡ ਕਿਸਮਾਂ ਤੁਹਾਡੇ ਲਈ ਲਾਗੂ ਹੋ ਜਾਣ, ਕਿਉਂਕਿ 1 ਮਈ ਆਉਣ ਵਾਲੀ ਹੈ, ਪਨੀਰੀ ਬੀਜਣ ਦੇ ਲਈ ਕਿਸਾਨ ਤਿਆਰ ਹੈਗੇ ਆ। ਤੇ ਹਾਈ ਕੋਰਟ ਦੇ ਵਿੱਚ 2 ਮਈ ਤੱਕ ਫੈਸਲਾ ਲਿਆ ਜਾਣਾ ਹੈਗਾ ਵੀ ਪੰਜਾਬ ਦੇ ਵਿੱਚ ਪੂਸਾ ਜਾਂ ਹਾਈਬ੍ਰਿਡ ਕਿਸਮਾਂ ਲੱਗਣਗੀਆਂ ਜਾਂ ਨਾ ਲੱਗਣਗੀਆਂ, ਕਿਉਂਕਿ ਆਪਾਂ ਲਾ ਲਓ 5-7 ਦਿਨ ਦਾ ਕੰਮ ਹੈਗਾ ਹੈ ਨਾ, ਤੇ ਅਪ੍ਰੈਲ ਦਾ ਮਹੀਨਾ ਜਾਣ ਵਾਲਾ ਹੈਗਾ। ਤੇ 2 ਮਈ ਤੱਕ ਕਿਸਾਨ ਭਰਾਵਾਂ ਨੂੰ ਮੈਂ ਬੇਨਤੀ ਹੀ ਕਰਦਾ ਵੀ 2 ਮਈ ਤੱਕ ਤੁਸੀਂ ਜਿਹੜੀ ਵੇਟ ਕਰੋ। ਉਸ ਤੋਂ ਬਾਅਦ ਹਾਈਬ੍ਰਿਡ ਕਿਸਮ ਲਾਉਣੀ ਹੈਗੀ ਆ ਜਾਂ ਪੀਲੀ ਪੂਸਾ ਵਗੈਰਾ ਕੋਈ ਲੌਂਗ ਟਾਈਮ ਦੀ ਕਿਸਮ ਲਾਉਣੀ ਹੈਗੀ ਆ, ਉਹਦਾ ਫੈਸਲਾ ਤੁਸੀਂ ਲੈਣਾ ਹੈ ਜਾਂ ਨਾ, 2 ਮਈ ਤੱਕ ਜਿਹੜੀ ਤੁਸੀਂ ਵੇਟ ਕਰ ਸਕਦੇ ਹੋ। ਧੰਨਵਾਦ।